ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਵਲੌਗ ਵਿੱਚ। ਤੇ ਆਪਾਂ ਆਏ ਹੋਏ ਤੇ ਬਾਈ ਖੇਤਾਂ ਵਿੱਚ ਕੱਖ ਵੱਢਣ, ਤੇ ਮੈਂ ਕਿਹਾ ਚਲੋ ਕਣਕ ਕੁਣਕ ਵੀ ਦੇਖ ਆਈਏ। ਦੇਖੀ ਤਾਂ ਬਾਈ ਕਣਕ।
ਨਿਕਲਦੀ ਜਾ ਰਹੀ।
ਇੱਧਰ ਦਿਖਾਈ ਨਾ।
ਪੱਟ ਦੇਣੀ ਲੈ।
ਦੇਖਣੀ ਆਪਣੀ ਯਾਰ। ਵਧੀਆ ਤਾਂ ਹੈ ਬਾਈ।
ਨਿਕਲ ਜਾਣੀ।
ਹਾਂ, ਨਿਕਲੇ ਬਾਈ।
3-4 ਦਿਨਾਂ ਤੱਕ ਨਿਕਲ ਜਾਣੀ।
ਚਾਰ ਕੁ ਦਿਨ ਹੋਰ ਨਿਕਲੇ ਨਹੀਂ। ਬਾਕੀ ਤਾਂ ਟਾਈਮ ਟਾਈਮ ਨਿਕਲੀ ਹੋਈ ਆ ਬਾਈ। ਤੇ ਬਾਕੀ ਆਪਾਂ ਨੇ ਬਾਈ ਅੱਜ ਫੇਰ ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਜਾਣਾ ਤਾਂ ਉੱਥੇ ਜਾ ਕੇ ਫਿਰ ਉੱਥੇ ਵੀ ਦਿਖਾਉਂਦੇ ਆ ਫਿਰ ਆਪਾਂ। ਤੇ ਵਿੱਚ ਪਹਿਲਾਂ ਕੱਖ ਕੁੱਖ ਵੱਢ ਲਈਏ। ਤੇ ਮੈਂ ਕਿਹਾ ਫਿਰ ਨਾ ਲੇਟ ਹੋਈਏ, ਤਾਂ ਹੀ ਜਾ ਹੁੰਦਾ ਬਈ ਕੰਮ ਨਿਬੇੜ, ਖਾਸੇ ਕੰਮ ਹੁੰਦੇ ਬਈ। ਤੇ ਹੁਣ ਕਰੀਏ ਵੀ ਕਿਆ, ਉਦਣ ਕੱਲ੍ਹ ਪਾਣੀ ਲਾਇਆ ਤੇ ਤਾਂ ਨਹੀਂ ਵੱਢ ਕੇ ਲੈ ਕੇ ਗਏ। ਤੇ ਲਸਣ ਦੀ ਵੀ ਗਡਾਈ ਕਰਤੀ ਬਈ ਆਪਾਂ ਨੇ, ਵਿੱਚ ਸਵਾਹ ਸਵੂਹ ਪਾਉਂਗੇ ਹੁਣ, ਐਨ ਕਰ ਦੇਣਾ, ਫੇਰ ਗਡਾਈ ਕਰ ਦੇਣੀ ਸਵਾਹ ਪਾ ਕੇ। ਹਨਾ ਧੋਨੀ, ਸਵਾਹ ਸਵੂਹ ਪਾ ਦਈਏ ਫਿਰ, ਲਿਆਣੇ ਫਿਰ ਸਵਾਹ ਸਵੂਹ, ਫਿਰ ਐ ਕੱਖ ਕੁੱਖ ਘੱਟ ਹੁੰਦਾ। ਹਾਂ, ਤੇ ਬਾਕੀ ਬਈ ਧਨੀਆ ਧੁਨੀਆ ਲੈ ਕੇ ਜਾਣਾ ਹੋਇਆ ਕਿਸੇ ਨੇ ਦੱਸਿਓ, ਸਾਡੇ ਤਾਂ ਹੋਇਆ ਆ। ਬਰਸੀਨ ਨੂੰ ਵੀ ਵਾਢਾ ਲੱਗਿਆ ਪਈ ਆ। ਹਲੇ ਜਵੀ ਨੂੰ ਵਾਢਾ ਲੱਗਿਆ, ਬਰਸੀਨ ਨੂੰ ਤਾਂ ਲੱਗਣਾ। ਫੇਰ ਜਵੀ ਹੋਇਆ ਬਈ ਆਪਣੇ ਤਾਂ ਬਾਹਰਲੀ ਸਾਈਡ। ਬਰਸੀਨ ਆ ਹੋਈ ਇੱਧਰ ਸਾਈਡ 'ਤੇ। ਬਰਸੀਨ ਹਲੇ ਅਗਲੀ ਵਾਰ ਨੂੰ ਹੋਊਗੀ। ਜਦ ਜਵੀ ਅਗਲੀ ਤੇ ਅਗਲੀ ਵੱਢ ਹੋਊਗੀ। ਦੂਈ ਵਾਰ ਜਵੀ ਦੀ ਇਹ। ਹਾਂ। ਜੇ ਕੱਲੀ ਜਵੀ ਲਾਂਦੇ, ਫਿਰ ਨਹੀਂ ਦੀ ਹੋਣੀ ਇਹ ਦੁਬਾਰਾ। ਫਿਰ ਤਾਂ ਘੱਟੇ ਹੋਣੀ ਦੀ। ਇਹ ਵੀ ਠੀਕ ਤੀ। ਚੱਲ ਚੰਗਾ, ਚੱਲ ਫਿਰ ਉੱਧਰ ਦੇਖ ਆਈਏ, ਘੁੰਮ ਆਈਏ। ਧਨੀਆ ਲੈ ਕੇ ਚੱਲੀਏ, ਧਨੀਆ।
ਧਨੀਆ ਹੋ ਜਾਣ ਦੇ ਹੋਰ।
ਨਾ, ਜਿਹੜਾ ਬੜਾ ਏ, ਥੋੜਾ ਜਿਹਾ ਤਾਂ ਲੈ ਚੱਲਦੇ ਆਂ ਦੇਖ ਕੇ।
ਨਹੀਂ, ਨਹੀਂ, ਹੋ ਜਾਂਦੇ ਹੋਰ।
ਹਾਂ, ਫਿਰ ਚੱਲਦੇ ਆ। ਚੱਲ ਵੱਢ ਲੈ। ਬਈ, ਆਪਾਂ ਆਏ ਹੋਏ ਤੇ ਘੋੜਿਆਂ ਕੋ, ਚੱਲ ਮਿਲਾ ਦਿੰਦੇ। ਮੈਂ ਕਿਹਾ ਹੀਰੇ ਹੋਰਾਂ ਨੂੰ ਵੀ, ਕਿੰਨੇ ਦਿਨ ਹੋ ਗਏ ਮਿਲੇ ਨਹੀਂ। ਇਹ ਦੇਖੋ ਬਾਈ, ਹੀਰਾ ਕਿਆ ਕਰਦਾ ਆਪਣਾ। ਦੇਖੋ, ਦੇਖੋ। ਮੈਂ ਮਾੜੀ ਜੀ ਸਹਿਬਾ ਅੰਦਰ ਕਰਤੀ। ਦੇਖ ਲਓ ਕਿਆ ਕਰਿਆ ਵੇ ਨੇ, ਖੜਦੁੰਮ ਵੱਢਿਆ ਵੇ। ਦੇਖੋ ਕਿੰਨਾ ਗਰਮ ਹੋਇਆ ਵੇ। ਨਾ, ਊਂ ਨਹੀਂ ਗਰਮ ਹੁੰਦਾ। ਦੇਖੋ, ਖੱਬਲ ਦੀ ਖੱਬਲ। ਆਹ ਕੰਮ ਸੋਹਣਾ। ਸਵੇਰ ਦਾ ਵੀ ਬੰਨ੍ਹਿਆ ਹੋਇਆ ਤਾ ਉਰੇ। ਮੈਂ ਚੱਲ ਅੰਦਰ ਕਰਦਾ, ਮੈਂ ਪਹਿਲਾਂ ਸਹਿਬਾ ਅੰਦਰ ਕਰਤੀ। ਗਰਮ ਦੇਖੋ ਕਿੰਨਾ ਹੋਇਆ ਵਾ। ਕਿਆ ਹੋ ਗਿਆ? ਫੀਡ ਤਾਂ ਬਈ ਇਹਨੇ ਖਿੰਡਾ ਤੀ ਥੋੜੀ ਜਿਹੀ ਤੀ, ਲੈ ਕੇ ਆਇਆ ਮੈਂ, ਚੱਲ ਉਹਦੇ ਕੋਲ ਖੜ ਜੂ। ਦੇਖ ਰੇ ਕਿੰਨਾ ਗਰਮ ਹੋਇਆ। ਲੈ, ਲੈ।
ਖੜਾ ਰਹਿਣਗੇ। ਦੇਖੋ ਬਈ, ਨੱਚਦੇ ਨੇ, ਦੇਖੋ, ਇਹ ਤੇਰਾ ਨਖਰਾ ਆ ਬੁੱਲੇ ਸ਼ਾਹ। ਆ ਧੂੜ ਠਾਲਾ ਲੱਗਿਆ ਹੋਇਆ, ਧੂੜ। ਇੱਧਰ ਦੇਖੋ ਬਈ, ਨੱਚਦੇ ਨੇ, ਦੇਖੋ ਨੱਚਦੇ ਨੇ। ਆ ਤੇਰਾ ਨਖਰਾ। ਦੇਖੋ ਬਈ, ਆ ਦੇਖ, ਕੁੱਤਾ ਲੱਗਿਆ ਹੋਇਆ ਬਈ ਨੱਚਣ। ਲਓ ਜੀ। ਐਂ ਤਾਂ ਤੂੰ ਕਰੇ ਲਊਂਗਾ ਬਥੇਰਾ ਕੁਛ। ਨਹੀਂ, ਨਹੀਂ। ਦੇਖ ਤਾਂ ਸਹੀ ਕਿਆ ਕਰਦਾ। ਸਵੇਰੇ ਹੀ ਬਈ ਐਨ ਪੂਰੀ ਗਰਮੀ ਗਰਮੀ ਹੋਈ ਪਤਾ। ਪਾਣੀ ਲਿਆ ਕੇ ਦੇਵਾਂ? ਇਹ ਜ਼ਿਆਦਾ ਜ਼ੋਰ ਮਾਰ ਲਿਆ ਹੋਵੇ। ਚੱਲ ਖੜ ਜਾ। ਚੱਲ ਖੜ ਜਾ। ਮੈਂ ਖੁਰਲੀ ਲੈ ਕੇ ਪੁੱਜੇ ਆ ਜੀ ਖੇਤਾਂ 'ਚ ਇੱਧਰਲੀ ਸਾਈਡ। ਦੇਖੋ ਲੂਸਣ ਹੈ ਬਈ, ਇਹ ਬਰਸੀਨ ਜਿਹੇ ਜਿਹੀ ਆ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੈਂ?
ਬਰਸੀਨ ਜਿਹੇ ਜਿਹੀ ਹੈ ਵੀ।
ਆ ਜਾ, ਤੈਨੂੰ ਅੰਤਰ ਦਿਖਾਵਾਂ, ਕਿਆ ਫਰਕ ਹੁੰਦਾ।
ਹਾਂਜੀ। ਪਰ ਵੈਸੇ ਪਤਾ ਨਹੀਂ ਲੱਗਦਾ। ਇਹ ਖਾਣੇ ਸਾਡਾ ਘੋੜਿਆਂ ਨੇ ਇਹ, ਸਾਡੇ ਘੋੜੇ ਦਾ ਦਾਣਾ ਇਹ।
ਫਰਕ ਤਾਂ ਹੁੰਦਾ।
ਇੱਕ ਬਰਸੀਨ ਦੀ।
ਆਹ ਹੁੰਦਾ ਬਈ।
ਚਲੋ ਜੀ।
ਆਹ ਹੈਗਾ ਲੂਸਣ।
ਹਾਂਜੀ।
ਆਹ ਹੈਗਾ ਬਰਸੀਨ। ਦੇਖ, ਪੱਤਾ ਸੇਮ, ਸਾਰਾ ਕੁਝ ਸੇਮ ਹੈ ਨਾ?
ਹਾਂਜੀ।
ਫਰਕ ਤਾਂ ਨਹੀਂ?
ਪੈਪ ਨਾ।
ਆਹ ਦੇਖੋ ਰਣੂਆ, ਇਹ ਹੁੰਦੀ ਹੈ ਬਈ ਇਹਦੇ ਵਿੱਚ ਪੈਪ, ਸਮਝ ਗਿਆ?
ਹਾਂਜੀ।
ਇਹ ਹੁੰਦਾ ਡੱਕਾ, ਇਹਦੇ ਕੋਈ ਪੈਪ ਨਹੀਂ, ਕੋਈ ਹਵਾ ਨਹੀਂ। ਇਹ ਜਿਹੜੀ ਹਵਾ ਹੁੰਦੀ ਹੈ, ਇਹੀ ਮੋਕ ਲਾਉਂਦੀ ਹੈ ਘੋੜਿਆਂ ਨੂੰ, ਬੰਨ੍ਹ ਵੀ ਇਹੀ ਪਾਉਂਦੀ ਹੈ। ਹਵਾ ਨਾਲ ਗੈਸ ਬਣ ਜਾਂਦੀ ਹੈ।
ਹਾਂਜੀ।
ਜੇ ਘੋੜਿਆਂ ਨੂੰ ਪਾਉਂਦੇ ਆਪਾਂ ਬਰਸੀਨ, ਠੀਕ ਹੈ। ਪਹਿਲਾਂ ਮੈਨੂੰ ਇੰਨਾ ਪਤਾ ਨਹੀਂ ਤਾ।
ਅੱਛਾ, ਜਿਹੜਾ ਬਰਸੀਨ ਹੁੰਦਾ, ਉਹਦੇ ਵਿੱਚ ਪੈਪ ਹੁੰਦੀ ਆ ਫੁੱਲੀ।
ਬਰਸੀਨ ਚ ਆ ਦੇਖ, ਹੁਣ ਇਹ ਪੈਪ ਵਾਲੀ ਨਲੀ ਹੁੰਦੀ ਹੈ ਇਹ 'ਚ।
ਹਾਂਜੀ।
ਜਿਹੜਾ ਆਹ ਹੁੰਦਾ ਲੂਸਣ, ਇਹ ਡੱਕਾ ਹੁੰਦਾ, ਜਿੱਕਣ ਆਪਣਾ ਖੱਬਲ, ਖੱਬਲ ਵਾਲਾ ਕੰਮ ਕਰਦਾ ਇਹ, ਸਮਝ ਗਿਆ?
ਜਿੱਕਣਾ ਖੱਬਲ ਹੁੰਦਾ ਉੱਕਣਾ। ਅੱਛਾ, ਇਹਦੇ ਵਿੱਚ ਪੈਪ ਨਹੀਂ ਹੁੰਦੀ ਜੀ।
ਹਾਂ, ਇਹ 'ਚ ਜਾਨ ਬਹੁਤ ਹੈ, ਇਹ 'ਚ ਪ੍ਰੋਟੀਨ ਬਹੁਤ ਹੁੰਦੇ ਆ।
ਅੱਛਾ ਜੀ।
ਬਹੁਤ ਤਰ੍ਹਾਂ ਦੇ ਤੱਤ ਹੁੰਦੇ, ਠੀਕ ਆ?
ਹਾਂਜੀ।
ਇਹਦਾ ਇਹ ਫਰਕ ਹੈ। ਬਰਸੀਨ ਆ ਰਹੇ ਤਾਂ ਦੇਖਣ ਨੂੰ ਸੇਮ ਹੀ ਲੱਗਦੇ ਆ।
ਦੂਰ ਤੇ ਜੇ ਬੰਦਾ ਕਹੇ ਲੂਸਣ 'ਚ ਵੜ ਜਾਵੇ।
ਸੇਮ ਹੀ ਆ।
ਹਾਂਜੀ, ਹਾਂ।
ਆਹ ਫਰਕ ਹੁੰਦਾ, ਠੀਕ ਆ?
ਠੀਕ ਹੈ ਜੀ।
ਤੇ ਤਾਂ ਕਰਕੇ ਫਿਰ ਘੋੜਿਆਂ ਦੀ ਹਵਾ ਬਣਦੀ ਹੈ, ਜੇ ਹਵਾ ਹੁੰਦੀ ਹੈ ਇਹਦੇ ਵਿੱਚ, ਫਿਰ ਉਹ ਨਹੀਂ ਹੁੰਦਾ, ਕਿਆ ਕਹਿੰਦੇ, ਬੰਨ੍ਹ ਨਹੀਂ ਪੈਂਦਾ।
ਹਾਂਜੀ। ਅੱਛਾ ਜੀ।
ਉਹਦੇ ਨਾਲ ਇੱਕ ਬੰਨ੍ਹ, ਇੱਕ ਮੋਕ ਲੱਗਦੀ ਹੈ।
ਮੋਕ ਦਾ ਕਰਨਾ ਇਹਨੂੰ। ਇੱਕ ਦੇਖ ਜਿਹੜਾ
ਅੱਛਾ, ਜਿਹੜੀ ਹਵਾ ਹੈ ਉਹ ਮੋਕ ਲਾਉਂਦੀ ਆ।
ਹਾਂ, ਹਵਾ ਦੇ ਵਿੱਚ ਉਹ 'ਚ ਹੁੰਦੀ ਆ, ਉਹ ਮੋਕ ਉਹ ਨਹੀਂ ਲਾਉਂਦੀ। ਇੱਕ ਤਾਂ ਇਹ ਜੇ ਜ਼ਿਆਦਾ ਪਾ ਦੇ, ਇਹਦੇ ਵਿੱਚ ਪਾਣੀ ਜ਼ਿਆਦਾ ਹੁੰਦਾ ਏ।
ਹਾਂਜੀ। ਹਾਂਜੀ।
ਠੀਕ ਆ, ਦੇਖ ਹੁਣ ਆਹ ਕੁੱਟਿਆ, ਲੈ ਆਹ ਤੇ ਦਿਖਦਾ ਪਾਣੀ ਆ ਨਾ।
ਹਾਂਜੀ।
ਇਹਨੂੰ ਜਿੰਨਾ ਮਰਜ਼ੀ ਜੋ ਮਰਜ਼ੀ ਕਰੀ ਜਾ, ਇਹ 'ਚ ਪਾਣੀ ਨਹੀਂ ਹੋਣਾ।
ਹਾਂਜੀ।
ਸਮਝ ਗਿਆ? ਜੇ ਪਾਣੀ ਹੋਇਆ, ਜਿੰਨਾ ਜ਼ਿਆਦਾ ਪਾਣੀ ਹੋਣਾ।
ਉਹ ਬਰਸੀਨ ਪਾ ਗਿਰ ਜਾਂਦੀ ਆ ਉਸ ਇਹ ਚ, ਓਸ ਵੀ ਗਿਰ ਕੇ ਕੁਛ ਨਹੀਂ ਕਰ ਸਕਦੀ।
ਉਹ ਗੱਲ ਉਸ ਦੀ ਨਹੀਂ ਹੁੰਦੀ, ਗੱਲ ਇਹ ਨਾਲੀ ਦੇ ਵਿੱਚ ਪਾਣੀ ਭਰ ਲੈਂਦਾ, ਸਮਝ ਗਿਆ? ਇਹਨੂੰ ਨਾਲੀ ਹੁੰਦੀ ਨਹੀਂ।
ਅੱਛਾ।
ਜਿਹੜਾ ਸੁੱਕਾ ਘਾਹ ਹੁੰਦਾ ਜਿਹੜਾ ਆਪਣਾ ਜ਼ਿਆਦਾ ਲੱਗਦਾ ਸਰੀਰ ਨੂੰ, ਇਹ ਮੈਸਾਂ ਗਾਇਆਂ ਵਾਸਤੇ ਵਧੀਆ ਇਹ ਪੂਰਾ ਘੈਂਟ ਆ।
ਹਾਂਜੀ।
ਬਾਕੀ ਗਾਂ ਨੂੰ ਤਾਂ ਆਪਾਂ ਨੇ ਬੀਜਣਾ ਐਤਕੀ, ਤਜਰਬੇ ਕਰਕੇ ਡੈਡੀ ਡਰੀ ਗਿਆ, ਕਹਿੰਦਾ ਖਬਰੇ ਹੋਣਾ ਤੇਰਾ, ਖਬਰੇ ਨਹੀਂ, ਤੂੰ ਗਾਹ ਪਾਈ ਜਾਂਦਾ।
ਹਾਂਜੀ ਹਾਂ।
ਮੈਂ ਭਾਈ ਆਪਣਾ ਇੱਕ ਕਿਆਰਾ ਬੀਜ ਲਓ, ਇੱਕ ਅਸੀਂ ਬੀਜ ਲੈਣਾ। ਇੱਕ ਹੋਰ ਆ ਇਹਦਾ ਫਾਇਦਾ ਤੈਨੂੰ ਮੈਂ ਦੱਸਦਾ।
ਹਾਂਜੀ। ਹਾਂਜੀ।
ਇੱਧਰ ਨਹੀਂ ਨਾ ਯਾਰ, ਬਾਹਰ ਇੱਧਰ ਨੂੰ ਆ ਜਾ।
ਹਾਂਜੀ।
ਡੈਡੀ ਨੇ ਛਿੱਟਾ ਦਿੱਤਾ, ਗੱਬੇ ਗੱਬੇ ਜ਼ਿਆਦਾ ਦੇ ਦਿੱਤਾ, ਸਾਈਡਾਂ ਘੱਟ ਆ ਥੋੜ੍ਹਾ।
ਨਹੀਂ, ਫਿਰ ਵੀ ਹੋਇਆ ਉਧਰ, ਉਹਦੇ ਵਿੱਚ ਤਾਂ ਹੋਇਆ ਹੀ ਨਹੀਂ ਬਰਸੀਨ ਆਲੇ ਦੁਆਲੇ।
ਉਹ ਤਾਂ ਹੋਇਆ ਬਰਸੀਨ ਵੀ ਠੀਕ ਹੈ ਗੱਲ। ਤੇ ਇੱਕ ਬਾਕੀ ਪਾਣੀ ਪੂਣੀ ਖੜ ਗਿਆ ਹੁਣ, ਉਹਦੇ ਕਰਕੇ ਆ।
ਹਾਂਜੀ।
ਜ਼ਿਆਦਾ ਪੈ ਗਿਆ ਬਰਸੀਨ ਨਾ ਇਹ ਆਪਣੇ ਤੇ, ਜ਼ਿਆਦਾ ਮਾਤਰਾ ਪੈ ਗਈ ਇਹਦੀ।
ਹਾਂਜੀ। ਅੱਛਾ ਜੀ।
ਤੇ ਤੈਨੂੰ ਇੱਕ ਹੋਰ ਸਮਝਾਉਣਾ ਮੈਂ।
ਹਾਂਜੀ।
ਇਹਨੂੰ ਆਪਾਂ ਇੱਧਰ ਆ, ਇੱਧਰ ਤੇ ਵੀਡੀਓ ਵਧੀਆ ਬਣਨੀ, ਦੇਖੀ ਤੇਰੇ ਬਲੌਗ।
ਹਾਂਜੀ।
ਥੱਲੇ ਬਹਿ ਜਾ। ਜਿਹੜਾ ਹੁਣ ਬਰਸੀਨ ਨਾ ਲੂਸਣ ਆ, ਲੂਸਣ ਨੂੰ ਵੱਢਿਆ, ਵੱਢ ਕੇ ਇਹਦੀ ਭਰੀ ਸੁਕਾ ਕੇ ਭਰੀਆਂ ਬੰਨ੍ਹ ਕੇ ਰੱਖ ਦੇ।
ਹਾਂਜੀ। ਹਾਂਜੀ।
ਠੀਕ ਆ, ਇਹਨੂੰ ਆਪਾਂ ਜਿੰਨਾ ਮਰਜ਼ੀ ਸਟਾਕ ਕਰ ਸਕਦੇ ਇਕੱਠਾ, ਬਰਸੀਨ ਨੂੰ ਇਕੱਠਾ ਨਹੀਂ ਕਰ ਸਕਦੇ। ਬਰਸੀਨ ਨੂੰ ਵੱਢ ਕੇ ਆਪਾਂ ਨੂੰ ਟੁੱਕਣਾ ਪੈਂਦਾ, ਨਹੀਂ ਉਹ ਤਾਂ ਗਲ ਜਾਂਦਾ ਜਦੋਂ, ਠੀਕ ਆ, ਗਰਮੈਸ਼ ਕੱਢ ਦਿੰਦਾ।
ਗਰਮ ਹੋ ਜਾਂਦਾ।
ਇਹਨੂੰ ਸੁਕਾ ਕੇ ਥੋੜ੍ਹਾ ਜਿਹਾ ਇਹ ਰੱਖ ਸਕਦੇ ਭਰੀਆਂ ਬੰਨ੍ਹ ਕੇ। ਆਪਾਂ ਨੇ ਬਾੜ ਵੱਢ ਕੇ ਨਾਲ ਦੀ ਨਾਲ, ਹਾਂ, ਇਹਨੂੰ ਇਕੱਠਾ ਕਰ ਲੈਣਾ।
ਇਹ ਤਾਂ ਨੀਰੇ ਵਾਲਾ ਕੰਮ ਆ।
ਫਿਰ ਇਹ ਜੂਨ ਜੁਲਾਈ ਤੱਕ ਚੱਲਣਾ ਬਾਈ ਲੂਸਣ।
ਉਹ ਤੋਂ ਬਾਅਦ ਫੇਰ ਸ਼ੁਰੂ ਹੋ ਜਾਣੀ।
ਬਰਸੀਨ ਨੇ ਆਪਣਾ ਹੋਣਾ, ਇਹ 3 ਕੁ ਮਹੀਨੇ ਵਿੱਚ ਗੈਪ ਦਿੰਦਾ ਬਸ 4, ਤੇ ਜੂਨ ਜੁਲਾਈ ਤੱਕ ਇਹ ਵਧੀਆ ਐਨ ਪੂਰਾ ਘੈਂਟ ਕੰਮ ਕਰਦਾ। ਫਿਰ ਵਧੀਆ ਖੁਰਾਕ ਰਹੂਗੀ ਆਪਣੀ ਘੋੜਿਆਂ ਦੀ, ਠੀਕ ਆ।
ਉਹ ਇੱਕ ਤਾਂ ਨੀਰੇ ਵਾਲੀ ਕੰਮ ਇਹਦਾ ਬਸ ਇਹ ਫਿਰ ਹੁੰਦਾ।
ਨਿਕਲਣਾ ਹੁਣ ਖੱਬਲ ਪਾ ਬੰਨ੍ਹਦੇ ਆਪਾਂ ਯਾਰ, ਫਿਰ ਲੋੜ ਨਹੀਂ ਹੈਗੀ ਬੰਨਣ ਦੀ, ਵੱਢਣ ਦੀ ਵੀ। ਇਹ ਵੱਢੋ ਪਾਓ, ਕੰਮ ਖਤਮ, ਠੀਕ ਆ।
ਹਾਂਜੀ ਹਾਂ। ਮਸ਼ੀਨ ਵਾਲਾ ਹੀ ਕੰਮ ਆ। ਹਾਂਜੀ।
ਕਣਕ ਦੇਖ ਤੂੰ, ਕਣਕ ਜੰਮੀ ਓਕੇ ਰਿਪੋਰਟ।
ਕਣਕ ਤਾਂ ਹੋਇਆ ਹੀ ਜੀ। ਹਾਂਜੀ ਹਾਂ, ਉਹ ਤਾਂ ਬਹੁਤ ਮਿਹਨਤ ਲੱਗੀ ਹੋਈ ਹੈ ਜੀ।
ਇਹ 826 ਆ, ਇੱਧਰ 872 ਆ।
ਹਾਂਜੀ। 826 ਬਾਈ ਕਿੰਨੇ ਕੁ ਦਿਨਾਂ ਦੇ ਵਿੱਚ ਨਿਕਲ ਜਾਂਦੀ ਹੈ?
ਨਿਕਲਣੇ ਦਾ ਟਾਈਮ ਤਾਂ ਸੇਮ ਹੀ ਹੁੰਦਾ, 5-4 ਦਿਨ ਲੈ ਲੈਂਦੀ ਹੈ, ਤੁਰ ਪੰਦੀ ਤੂੜੀ ਦਾ ਜਿੱਲ ਦੇ ਹਿਸਾਬ ਨਾਲ ਹੁੰਦਾ।
ਹਾਂਜੀ। ਆਹੋ, ਇੱਕ ਅੱਧਾ ਦਿਨ ਵੱਧ ਲੈ ਲੈਂਦੀ ਆ। ਹਾਂਜੀ।
ਅਰਜੀ ਆਹ ਦੇਖ ਤੂੰ, ਬਾਈ ਚੈੱਕ ਕਰਾਉਣਾ।
ਇੰਨੀ ਲੰਬੀ। ਹੁਣ ਤੇ ਕਰ ਗਈ ਇਹ ਲੰਬਾਈ।
ਲੰਬਾਈ ਵਧੀਆ।
ਤਾਂ ਰੇਹ ਰੂ ਕੁਛ ਨਹੀਂ ਪਿਆ, ਪੂਰਾ ਵਧੀਆ ਕੰਮ ਆ, ਰਿਜ਼ਲਟ ਆ ਇਹਦਾ। ਬੀਜ ਜਿਹੜਾ ਆਪਾਂ ਨਾ ਮੁੱਲ ਦਾ ਪਾ ਲੈਂਦੇ ਆ।
ਹਾਂਜੀ।
ਵਧੀਆ ਬੰਦੇ ਤੇ ਲੈ ਕੇ।
ਹਾਂਜੀ।
ਉਹਦਾ ਫਿਰ ਆਈਂ ਆ। ਜਿਹੜਾ ਯਾਰ
ਹਾਂ, ਉਹ ਫਰਕ ਤਾਂ ਹੁੰਦਾ ਹੀ ਆ।
ਜਿਹੜਾ ਘਰ ਦਾ ਹੁੰਦਾ ਉਹ ਥੋੜਾ ਘੱਟ ਜੰਮਦਾ। ਹੁਣ ਦੇਖ ਕੱਲਾ ਕੱਲਾ ਦਾਣਾ ਜੰਮਿਆ ਪਿਆ।
ਘਰ ਦਾ ਹੋਵੇ ਜਾਂ ਤਾਂ ਫਿਰ ਉਹ ਹੋਵੇ, ਪਤਾ ਹੋਵੇ।
ਸੰਭਾਲ ਰੱਖਣੀ ਪੈਂਦੀ ਹੈ।
ਹਾਂਜੀ, ਹਾਂ।
ਆਹ ਸਰੋਂ ਦੇਖਦੇ ਆ। ਹੁਣ ਕਣਕ ਨੂੰ ਵੀ 2-4 ਦਿਨਾਂ ਤੱਕ ਨਾ
ਉਹੀ ਗੰਨਾ ਵੀ ਹੋਇਆ ਮੈਂ ਕਹਿੰਦਾ।
ਪਾਣੀ ਲਵਾ ਦੇਣਾ, ਦੇਖਦੇ ਆ ਹੁਣ। ਪਾਣੀ ਪੂਣੀ ਲਵਾਈਏ ਇਹਨੂੰ।
ਹਾਂਜੀ।
ਆਪਾਂ ਨੇ ਹੁਣ ਤਾਂ ਬੰਦਾ ਰੱਖਿਆ ਹੋਇਆ ਨਾ, ਦੇਣਾ ਯਾਰ, ਆਹ ਖੱਬਾ ਜੰਮਿਆ ਹੋਇਆ ਨਾ ਕੱਖ।
ਅਸੀਂ ਵੀ ਤੇ ਗੈਲ ਦੀ ਗੈਲ ਸਪਰੇਅ ਕਰਾਤੀ ਤੀ ਬਾਈ।
ਕਰਾ ਤਾਂ ਮੈਂ ਵੀ ਦਿੱਤੀ। ਇਹ ਵੀ ਚੱਕਰ ਫਿਰ।
ਉਹ ਘਾਟ ਵਾਧ ਰਹਿ ਗਈ ਹੁਣ, ਕੋਈ ਚੱਲਦੇ। ਅੱਧੀ ਸਾਈਡ ਘੱਟ ਹੋਇਆ ਬਾਈ।
ਕਿਆ?
ਪ੍ਰਦੂਸ਼ਣ।
ਡੈਡੀ ਨੇ ਦਿੱਤਾ ਹੀ ਮੇਰੇ ਨੂੰ, ਫਿਰ ਦੇ ਦਿੱਤਾ।
ਉੱਧਰ ਤਾਂ ਦੇ ਦਿੱਤਾ। ਚਲ ਹੋ ਜਾਣਾ, ਇਹ ਵੀ ਹੋ ਤਾਂ ਆਇਆ।
ਜੰਮ ਤਾਂ ਆਇਆ, ਰੇਹ ਰੂ ਮਾਰ ਲਿਆ।
ਗਾਜਰਾਂ ਵੀ, ਗਾਜਰਾਂ ਤਾਂ ਖਾਣੀਆਂ ਹੀ ਖਾਣੀਆਂ। ਲਸਣ ਇਹਦੇ ਵਿੱਚ ਨੂੰ ਨਿਕਲਿਆ ਦੇਖ। ਹੈ ਬਾਈ, ਤੁਸੀਂ ਸਾਡੇ ਤੇ ਇੱਕ ਦੋ ਦਿਨ ਬਾਅਦ ਬੀਜਿਆ ਨਾ ਲਸਣ? ਅੱਛਾ। ਹੈ ਬਾਈ?
ਹਾਂ।
ਤੁਸੀਂ ਸਾਡੇ ਤੇ ਇੱਕ ਦੋ ਦਿਨ ਬਾਅਦ ਹੀ ਬੀਜਿਆ ਨਾ ਗੰਨਾ?
ਲਸਣ।
ਲਸਣ ਸੱਚ।
ਸਰੋਂ ਵੀ ਜੰਮਿਆ ਹੀ ਆ।
ਸਾਡਾ ਮੈਂ ਕਹਿਣਾ ਬਗੈਰ ਉਹ ਤਾਂ ਜ਼ਿਆਦਾ ਵਧੀਆ ਹੋਇਆ ਪਿਆ।
ਨਾ ਘੱਟ ਜੰਮੀ ਪਈ ਆ। ਵੀ ਜਿਵੇਂ ਵਿੱਚ ਵਿੱਚ ਥੋੜੀ ਥੋੜੀ ਸਿੱਧਾ ਜਾ।
ਹਾਂਜੀ।
ਚੱਲ ਜਿੱਥੇ ਹੋਇਆ ਮਾੜਾ ਮੋਟਾ ਪਟਾ ਕੇ ਇੱਧਰ ਉੱਧਰ ਲਵਾ ਦੇ।
ਆ ਗੰਨਾ ਹੈ।
ਗੰਨਾ ਵੀ ਜੰਮਿਆ ਹੋਇਆ ਆਪਣਾ ਤਾਂ ਯਾਰ।
ਅੰਦਰ ਨਿਗਾਹ ਬਹੁਤ ਆ। ਰੋਇਆ ਕਰਦਾ।
ਜੰਮਣਾ, ਇਹ ਨਹੀਂ ਜੰਮਣਾ ਇੰਨਾ। ਇਹ ਤਾਂ ਫਿਰ ਬਾਅਦ ਚੋਂ ਜੰਮਦਾ ਹੁੰਦਾ।
ਪੂਰਾ ਨਹੀਂ ਦਿਖਦਾ ਹੈ ਹੁਣ।
ਹੁਣ ਇਹਨੂੰ ਪਾਣੀ ਲਾਉਂਗੇ, ਥੋੜੀ ਹੋਰ ਹੋ ਜਾਵੇ ਸਰੋਂ। ਪਾਣੀ ਲਾਉਂਗੇ, ਜਿੱਥੇ ਲੋੜ ਹੋਈ ਤਾਂ ਜੰਮੀ ਆਊਗੀ ਹੋਰ ਵੀ ਦਾਣੇ ਦੂਣੇ।
ਚਲੋ ਵਧੀਆ ਸਰੋਂ।
ਜਵਾ ਦੇਖ ਤਾਂ।
ਜਵਾ ਵੀ ਪੂਰਾ ਹੋਇਆ ਜੀ। ਪ੍ਰੋਪਰ ਹੋਇਆ ਪਿਆ।
ਇਹਨੂੰ ਉਹ ਕਰਨਾ, ਇਹਦੇ ਵੀ ਰੇਹ ਮਰਾਈਏ, ਕਰੀਏ ਇਹਨੂੰ ਟਾਈਮ ਸਿਰ।
ਕਾਇਮ ਸਾਰੀ ਚੀਜ਼ਾਂ ਕਰਕੇ ਰੱਖਣੀ ਕਿ ਹੁਣ ਨਹੀਂ ਦੱਬਦੇ।
ਵਿਆਹ 'ਚ ਟਾਈਮ ਨਹੀਂ ਲੱਗਣਾ, ਕੱਲ੍ਹ ਨੂੰ ਦੇਖਦਾ, ਕੱਲ੍ਹ ਨੂੰ ਇਹਦੇ 'ਚ।
ਹੁਣ ਹੀ ਰੇਹ ਪਾਣੀ ਪਾ ਕੇ ਉਹ ਕਰੀਏ ਹੈ ਕਾਇਮ।
ਪੂਰਾ ਕਰ ਦਈਏ ਤੇ ਰੇਹ ਪਾਣੀ। ਇਹ ਤਾਂ ਮਾਰ ਮਤਲਬ ਡੈਡੀ ਅੱਧਾ ਕੁ ਥੈਲਾ ਪਾ ਕੇ ਗਿਆ ਵਾ ਉਦੋਂ। ਬਾਕੀ ਪਤਾ ਨਹੀਂ ਹੁਣ ਕਿੰਨਾ ਕੁ ਪਾਇਆ।
ਹਾਂ ਜੀ, ਦੋਨੇ ਮਾਰਦੇ ਸਾਰੇ। ਹੈ ਬਈ, ਉਹ ਜੱਗੇ ਵੀਰਾਂ ਨੇ ਦੂਏ ਤੇਰਾ ਬੀਜੀ ਹੋਈ ਆ ਛਿੱਟਾ ਦੇ ਕੇ ਕਣਕ। ਐ ਨਹੀਂ ਪਤਾ ਲੱਗਦਾ ਵੀ ਤੇ ਉਹ ਇੱਕ ਨਾ ਬੀਜੀ ਹੋਈ ਹੈ ਨਾ।
ਉਹ ਲਾਈਨਾਂ ਨਹੀਂ ਹੁੰਦੀਆਂ।
ਆਹੋ।
ਉਹ ਪਿੰਡ ਵੀ ਉਹ ਪਾਉਣ ਲਾਇਆ ਪਿਆ ਸਮਾਨ ਜੇ ਬੂਟਿਆਂ ਦੇ ਵਿੱਚ।
ਅੱਛਾ। ਚਲੋ ਉਹ ਵੀ ਦੇਖ ਲੈਂਦੇ ਫਿਰ।
ਚੱਲ ਆ ਜਾ, ਉੱਧਰ ਵੀ ਦੇਖ ਕੇ ਆਈਏ ਗੰਨੇ।